ਜੀ।
ਇੱਕ ਪਾਸੇ ਤਾਂ ਮਿੰਟੂ ਜੀ ਇਹ ਹੈ ਕਿ ਪੰਚਾਇਤੀ ਚੋਣਾਂ ਵਾਲੇ ਪਾਸੇ ਲੋਕ ਸਰਗਰਮ ਬੜੇ ਹੋ ਗਏ ਨੇ, ਤੇ ਦੂਜੇ ਪਾਸੇ ਇੱਕ ਖਬਰ ਜੀ ਆ ਰਹੀ ਹੈ ਵੀ ਪੰਚਾਇਤੀ ਚੋਣਾਂ ਰੱਦ ਵੀ ਹੋ ਸਕਦੀਆਂ ਨੇ।
ਦੇਖੋ, ਇਹ ਤੇ ਹੁਣ ਇੱਕ ਪਟੀਸ਼ਨ ਪਈ ਆ, ਸੱਜਰੀ ਖਬਰ ਆ ਰਹੀ ਆ, ਚੈਨਲਾਂ ਤੇ ਵੀ ਚੱਲ ਪਈ ਆ ਕਿ ਇੱਕ ਪਟੀਸ਼ਨ ਪੈ ਗਈ ਆ।
ਜੀ।
ਇਹ ਹੁਣ ਮਾਮਲਾ ਜਿਹੜਾ ਉਹ ਕਾਫੀ ਕਹਿ ਲਓ ਕਿ ਗੁੰਝਲਦਾਰ ਆ ਕਿ ਕੀ ਇਲੈਕਸ਼ਨ ਜਿਹੜਾ ਹੈ ਹੁਣ, ਕਿਉਂਕਿ ਇਲੈਕਸ਼ਨ ਤੇ ਬਿਲਕੁਲ ਨੇੜੇ ਆ ਗਿਆ ਸਰ,
ਜੀ। ਬਿਲਕੁਲ ਜੀ, ਬਿਲਕੁਲ।
ਪੱਚੀ ਨੂੰ ਐਲਾਨ ਹੋਇਆ। ਹੁਣ ਇਹ ਜਿਹੜੀ ਪਟੀਸ਼ਨ ਪਾਈ ਗਈ ਹੈ, ਕੋਈ ਚੰਡੀਗੜ੍ਹ ਦੇ ਵਸਨੀਕ ਹੈ ਸ਼ਾਇਦ ਕੁਲਜਿੰਦਰ ਸਿੰਘ, ਉਹਨਾਂ ਨੇ ਚੈਲੰਜ ਕੀਤੇ ਆ।
ਜੀ।
ਚੈਲੰਜ ਦੇ ਜਿਹੜੇ ਕਹਿ ਲਓ ਕਿ ਗਰਾਊਂਡਸ ਨੇ ਉਹ ਕੁਝ ਇਸ ਤਰ੍ਹਾਂ ਹੈ ਕਿ ਬਾਈ ਜਿੱਦਾਂ ਇਹਨਾਂ ਨੇ ਇੱਕ ਤੇ ਰਿਜ਼ਰਵੇਸ਼ਨ ਨੂੰ ਮੁੱਦਾ ਬਣਾਇਆ, ਰਿਜ਼ਰਵੇਸ਼ਨ ਦੇ ਵਿੱਚ ਤੇ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਨਲਾਇਕੀ ਹੈਗੀ ਹੈ ਸਰ।
ਹੂੰ।
ਨਲਾਇਕੀ ਇਉਂ ਆ ਕਿ ਮੈਂ ਲੁਧਿਆਣੇ ਦੇ ਇੱਕ ਪਿੰਡ ਬਾਰੇ ਪੜ੍ਹ ਰਿਹਾ ਸੀਗਾ, ਸ਼ਾਇਦ ਸਲਾਨਾ, ਉੱਥੇ ਇਹਨਾਂ ਨੇ ਰਿਜ਼ਰਵੇਸ਼ਨ ਦੇ ਦਿੱਤੀ, ਜਦ ਕਿ ਉਸ ਪਰਿਵਾਰ, ਜੇ ਆਪਾਂ ਗੱਲ ਕਰੀਏ ਉਸ ਪਿੰਡ ਦੇ ਵਿੱਚ ਸ਼ਾਇਦ ਇੱਕ ਐਸੀ ਪਰਿਵਾਰ ਸੀਗਾ ਤੇ ਇੱਕ ਪਿੰਡ ਉਸੇ ਹੀ ਜ਼ਿਲ੍ਹੇ ਦੇ ਵਿੱਚ ਸੀ ਜਿੱਥੇ ਸੰਤਾਲੀ ਫੀਸਦ ਐਸੀ ਵਸੋਂ ਆ, ਉਹਨੂੰ ਇਹਨਾਂ ਨੇ ਜਨਰਲ ਕਰ ਦਿੱਤਾ।
ਜੀ। ਹੂੰ। ਜੀ। ਹੂੰ।
ਇੱਕ ਪਿੰਡ ਤੁਸੀਂ ਸ਼ਾਇਦ ਵਿਕਰਮਜੀਤ ਸਿੰਘ ਮਜੀਠੀਏ ਦੀ ਪ੍ਰੈਸ ਕਾਨਫਰੰਸ 'ਚ ਵੀ ਸੁਣਿਆ ਹੋਣਾ ਕਿ ਉਸ ਪਿੰਡ ਦੇ ਵਿੱਚ ਕੋਈ ਐਸੀ ਭਾਈਚਾਰੇ ਦਾ ਪਰਿਵਾਰ ਹੀ ਨਹੀਂ ਰਹਿੰਦਾ, ਉਹਨੂੰ ਵੀ ਰਿਜ਼ਰਵ ਰਿਜ਼ਰਵੇਸ਼ਨ ਦੇ ਦਿੱਤੀ, ਰਿਜ਼ਰਵ ਕਰ ਦਿੱਤਾ।
ਹੂੰ। ਜੀ।
ਹੁਣ ਤੁਸੀਂ ਸੋਚ ਕੇ ਦੇਖੋ ਨਾ ਕਿ ਜਿੱਥੇ ਰਿਜ਼ਰਵੇਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਝੋਲ ਹੈ, ਜਿੱਥੇ ਇਸ ਤਰ੍ਹਾਂ ਦੀ ਰਿਜ਼ਰਵੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਕਹਿ ਲਓ ਊਣਤਾਈ ਆ, ਤਾਂ ਫਿਰ ਉਹਨੂੰ ਚੈਲੰਜ ਕੀਤਾ ਗਿਆ ਤਾਂ ਮੇਰੇ ਖਿਆਲ ਦੇ ਨਾਲ ਫਿਰ ਆਧਾਰ ਵੀ ਠੋਸ ਬਣ ਜਾਣਗੇ।
ਹੂੰ। ਜੀ ਜੀ। ਬਿਲਕੁਲ।
ਕਿਉਂਕਿ ਐਤਕੀ ਇਹਨਾਂ ਨੇ, ਆਪਾਂ ਜਿਵੇਂ ਪਹਿਲਾਂ ਅਗਾਊਂ ਹੀ ਦੱਸ ਦਿੱਤਾ ਸੀਗਾ, ਅਗੇਤਾ ਦੱਸ ਦਿੱਤਾ ਸੀਗਾ ਕਿ ਸਰ ਇਹਨਾਂ ਨੇ ਐਤਕੀ ਰਿਜ਼ਰਵੇਸ਼ਨ ਪਾਲਿਸੀ ਦੇ ਵਿੱਚ ਇੱਕ ਚੇਂਜ ਕੀਤਾ, ਮਤਲਬ ਕਿ ਜ਼ਿਲ੍ਹੇ ਨੂੰ ਇਕਾਈ ਨਾ ਮੰਨ ਕੇ ਬਲਾਕ ਨੂੰ ਇਕਾਈ ਮੰਨਿਆ ਸੀਗਾ।
ਹੂੰ। ਜੀ।
ਹੁਣ ਦੂਜਾ ਨੁਕਤਾ ਜਿਹੜਾ ਉੱਥੇ ਚੈਲੰਜ ਹੋਇਆ ਉਹ ਹੈ ਨੋ ਡਿਊ ਸਰਟੀਫਿਕੇਟ ਨੂੰ ਲੈ ਕੇ ਕਿ ਜਿਹੜਾ ਲੈਟਰ ਆ ਉਹਦੇ ਤੇ ਵੀ ਸਵਾਲ ਹੈ।
ਜੀ।
ਹੁਣ ਕੀ ਆ ਮੈਨੂੰ ਉਹਦੇ ਤਫਸੀਲ ਬਾਰੇ ਨਹੀਂ ਪਤਾ, ਪਰ ਇੱਕ ਚੀਜ਼ ਹੋਰ ਕਹੀ ਗਈ ਆ ਮੋਟੇ ਤੌਰ ਤੇ ਕਿ ਆਮ ਤੌਰ ਤੇ ਜਿਹੜਾ ਪੰਚਾਇਤੀ ਇਲੈਕਸ਼ਨ ਹੁੰਦਾ ਹੈ, ਉਹ ਪੰਚਾਇਤੀ ਇਲੈਕਸ਼ਨ ਜਿਹੜਾ ਹੈ ਉਹਦੇ 'ਚ ਨਾਮਜ਼ਦਗੀ ਜਿਹੜੀ ਭਰੀ ਜਾਂਦੀ ਉਹਦੇ ਵਾਸਤੇ ਸਿਰਫ ਪੰਜ ਦਿਨ ਦਾ ਸਮਾਂ ਦਿੱਤਾ ਜਾਂਦਾ ਹੈ।
ਜੀ।
ਇਸ ਵਾਰੀ ਇਹਨਾਂ ਨੇ ਅੱਠ ਦਿਨ ਦਾ ਸਮਾਂ ਦਿੱਤਾ।
ਹੂੰ।
ਹਾਲਾਂਕਿ ਜੇ ਪਿਛਲਾ ਸ਼ਡਿਊਲ ਵੇਖੋਗੇ ਪਿਛਲੇ ਇਲੈਕਸ਼ਨ ਦਾ, ਜਦੋਂ ਦੋ ਹਜ਼ਾਰ ਅਠਾਰਾਂ ਚ ਇਲੈਕਸ਼ਨ ਹੋਇਆ, ਕਿਉਂਕਿ ਇੱਕ ਸਾਲ ਲੇਟ ਹੋ ਗਿਆ ਨਾ ਇਲੈਕਸ਼ਨ, ਨਹੀਂ ਤਾਂ ਤੀਹ ਚ ਬਣਦਾ ਸੀਗਾ, ਤਾਂ ਉਸ ਵੇਲੇ ਵੀ ਦੱਸਦੇ ਆ ਕਿ ਪੰਦਰਾਂ ਤੋਂ ਉੱਨੀ ਸੀ,
ਜੀ। ਹੂੰ ਹੂੰ ਬਿਲਕੁਲ। ਜੀ। ਹੂੰ।
ਯਾਨੀ ਪੰਜ ਦਿਨ ਦਾ ਵਕਫਾ ਦਿੱਤਾ ਗਿਆ ਤੇ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਵੀ ਸ਼ਨੀ ਤੇ ਐਤਵਾਰ ਵਿੱਚ ਗਿਣੇ ਗਏ ਸੀ, ਕਿਉਂਕਿ ਐਤਕੀ ਤਿੰਨ ਛੁੱਟੀਆਂ ਜਿਹੜੀਆਂ ਜਦੋਂ ਸ਼ਨੀ ਐਤਵਾਰ ਆ ਗਿਆ ਤੇ ਨਾਲ ਦੋ ਅਕਤੂਬਰ ਆ ਗਈ, ਕਿ ਮਤਲਬ ਕਿ ਇਹਨਾਂ ਛੁੱਟੀਆਂ ਨੂੰ ਜੇ ਆਪਾਂ ਸਮੇਤ ਗਿਣੀਏ ਤਾਂ ਫਿਰ ਅੱਠ ਬਣ ਜਾਂਦੇ ਆ, ਜੇ ਤਿੰਨ ਮਾਈਨਸ ਕਰੋਗੇ ਪੰਜ ਬਣ ਜਾਂਦੇ ਆ।
ਹੂੰ। ਜੀ ਜੀ ਜੀ। ਹੂੰ। ਅੱਠ ਬਣਦੇ ਆ, ਪੰਜ ਬਣਦੇ ਆ।
ਪਰ ਜੇ ਪਿਛਲਾ ਮਿਸਾਲ ਦੇਖੋਗੇ, ਪਿਛਲਾ ਉਦਾਹਰਣ ਦੇਖੋਗੇ, ਤਾਂ ਉੱਥੇ ਉੱਥੇ ਸਮੇਤ ਛੁੱਟੀਆਂ ਪੰਜ ਦਿਨ ਦਿੱਤੇ ਗਏ ਸਨ।
ਹੂੰ ਪੰਜ, ਮਤਲਬ ਤਿੰਨ ਹੀ ਵਰਕਿੰਗ ਬਣਦੇ ਨੇ।
ਸੋ ਇਸ ਕਰਕੇ ਹਾਂਜੀ, ਇਸ ਕਰਕੇ ਹੁਣ ਇਸ ਪਟੀਸ਼ਨ ਤੇ ਜਦੋਂ ਸਰਕਾਰ ਜਵਾਬ ਦੇਊਗੀ ਤਾਂ ਇਹਨਾਂ ਦਾ ਜਵਾਬ ਬੜਾ ਮਾਇਨਾ ਖੇਜ਼ ਹੋਏਗਾ, ਬਹੁਤ ਮਾਇਨੇ ਰੱਖਣ ਵਾਲਾ ਜਵਾਬ ਹੋਏਗਾ, ਕਿਉਂਕਿ ਉਹ ਤੋਂ ਬਾਅਦ ਹੀ ਫਿਰ ਪਤਾ ਲੱਗੇਗਾ ਕਿ ਇਹ ਇਲੈਕਸ਼ਨ ਜਿਹੜਾ ਹੈ ਉਹ ਕਿਤੇ ਰੁਕਦਾ ਤੇ ਨਹੀਂ।
ਜੀ ਜੀ। ਹੂੰ ਜੀ,
ਇਹ ਵੀ ਹੋ ਸਕਦਾ ਹੁਣ ਕਈ ਤੇ ਵਿਚਾਰੇ ਤੁਸੀਂ ਦੇਖੋ ਕਿ ਪੂਰੀ ਤਿਆਰੀ 'ਚ ਆ ਸਭ, ਮਤਲਬ ਕਿ ਦੌਰੇ ਦੂਰੇ ਤੂੜੀਆਂ ਚੋਂ ਨਿਕਲ ਚੁੱਕੇ ਆ, ਬਾਲਣ ਜਿਹੜੇ ਆ ਉਹ ਚੁੱਲ੍ਹਿਆਂ ਤੱਕ ਪਹੁੰਚ ਚੁੱਕੇ ਆ, ਦਾੜਾਂ ਕਰਾਰੀਆਂ ਹੋ ਰਹੀਆਂ ਨੇ।
ਬਿਲਕੁਲ। ਹੂੰ ਹੂੰ ਜੀ ਜੀ। ਪਹੁੰਚ ਗਏ ਆ, ਉਦੋਂ ਵੀ ਅੱਗੇ ਲੰਘੇ ਪਏ ਕਈ ਤੇ। ਹਾਂ ਬਿਲਕੁਲ।
ਸੋ ਸਾਰਾ ਕੁਛ ਇਹ ਤੇ ਰੰਗੀਆਂ ਰੰਗਾਈਆਂ ਰਹਿ ਗਈਆਂ, ਤੇਰੀ ਪੱਗ ਨਾਲ ਦੀਆਂ ਚੁੰਨੀਆਂ ਵੇ। ਗੱਲ ਉਹ ਨਾ ਬਣ ਜਾਵੇ ਕਿਤੇ ਕਿ ਭਾਈ ਰਿੱਧੀ ਖੀਰ 'ਚ ਹੀ ਖੇਹ ਪੈ ਜਾਵੇ।
ਜੀ। ਹੂੰ ਬਿਲਕੁਲ।
ਸੋ ਹੁਣ ਹਾਈ ਕੋਰਟ ਦੇ ਵਿੱਚ ਜਦੋਂ ਇਹ ਜਾ ਕੇ ਆਪਣਾ ਜਵਾਬ ਦਾਖਲ ਕਰਨਗੇ, ਕੱਲ੍ਹ ਦਾ ਦਿਨ ਜਿਹੜਾ ਮਹੱਤਵਪੂਰਨ ਰਹੇਗਾ, ਫਿਰ ਪਤਾ ਲੱਗੂਗਾ।
ਜੀ।
ਸੋ ਇੱਕ ਵਾਰੀ ਚੈਲੰਜ ਜ਼ਰੂਰ ਹੋਇਆ ਇਸ ਚੋਣ ਨੂੰ, ਤੇ ਚੋਣ ਤੇ ਤੁਹਾਨੂੰ ਪਤਾ ਮਗੀ ਪਈ ਆ ਪੂਰੀ, ਖਾੜਾ ਤਾਂ ਪੂਰਾ ਮਗਿਆ ਪਿਆ।
ਮਗੀ ਪਈ ਆ ਇੱਧਰ।